ਹਾਂਜੀ, ਇਹਦੇ 'ਚ ਜਿਹੜਾ ਤੁਸੀਂ ਸਵਾਲ ਪੁੱਛਦੇ ਹੋ, ਇਹਦੇ 'ਚ ਦੋਵੇਂ ਹੀ ਸਰਕਾਰਾਂ ਜ਼ਿੰਮੇਦਾਰ ਹੈ। ਜ਼ਿਆਦਾ ਕੀ ਆਪਣੀ ਪੰਜਾਬ ਸਰਕਾਰ ਜ਼ਿਆਦਾ ਜ਼ਿੰਮੇਦਾਰ ਹੈ। ਜਦੋਂ ਉਹਨਾਂ ਨੇ ਮੁਹੱਲਾ ਕਲੀਨਿਕ ਦਾ ਪੈਸਾ ਕਿਹਾ ਸੀ ਵੀ ਤੁਸੀਂ ਆਪਦੇ ਨਾਮ ਤੇ ਰੱਖ ਰਹੇ ਹੋ ਕਿ ਆਮ ਕਲੀਨਿਕ, ਆਮ ਆਦਮੀ ਪਾਰਟੀ ਕਲੀਨਿਕ, ਤਾਂ ਤੁਸੀਂ ਪੈਸਾ ਇਹਦਾ ਫਿਰ ਦਿਓ। ਜਿਹੜੀ ਸੈਂਟਰਲ ਸਕੀਮ ਚੱਲਦੀ ਸੀਗੀ ਤੇ ਉਹਦਾ ਜਦੋਂ ਇਹਨਾਂ ਨੇ ਨਾਮ ਚੇਂਜ ਕਰਤਾ ਤਾਂ ਉਹਨਾਂ ਨੇ ਪੈਸਾ ਤਾਂ ਹੀ ਰੋਕਿਆ ਇਹਦਾ। ਚੱਲ ਠੀਕ ਆ, ਸੈਂਟਰ ਪੈਸਾ ਰੋਕਦੀ ਆ, ਉਹਦੇ ਵਾਸਤੇ ਤੁਹਾਡੇ ਐਮਪੀ ਸੀਗੇ ਜਿਹੜੇ 7 ਬਣਾਏ ਐਮਪੀ, ਉਹਨਾਂ ਨੇ ਕਦੇ ਇਕੱਠੇ ਹੋ ਕੇ ਆਵਾਜ਼ ਚੱਕੀ ਆ? ਹਰਭਜਨ ਸਿੰਘ ਦਾ ਇੱਕ ਬਿਆਨ ਸੁਣਾ ਦਿਓ ਜਿਹੜਾ ਇਹਨਾਂ ਨੇ ਐਮਪੀ ਬਣਾ ਕੇ ਰਾਜ ਸਭਾ 'ਚ ਭੇਜਿਆ ਜਾਂ ਸੰਘਾਨੀਆਂ ਭੇਜਿਆ, ਕੋਈ ਇੱਕ ਬਿਆਨ ਵੀ ਇਸ ਦੇ ਵਿਰੁੱਧ ਹੋਵੇ ਵੀ ਹਾਂ ਭਾਈ ਸਾਡਾ ਫੰਡ ਰੋਕਿਆ ਏ, ਤੁਸੀਂ ਦਿਓ, ਤਾਂ ਕਦੇ ਸਪੀਕਰ ਸਾਹਿਬ ਨੂੰ ਬੇਨਤੀ ਕੀਤੀ ਹੋਵੇ। ਜਦੋਂ ਇਹਨਾਂ ਨੇ ਬੋਲਣਾ ਹੀ ਨਹੀਂਗਾ ਕਦੇ। ਹੁਣ ਸੰਦੀਪ ਪਾਠਕ ਇੱਕ ਵਾਰੀ ਇਸ ਵਾਰ ਵੀ ਬੋਲਿਆ ਪੰਜਾਬ ਵਾਸਤੇ ਕਿ ਹਾਂ ਭਾਈ ਤੁਸੀਂ ਪੰਜਾਬ ਨਾਲ ਧੱਕਾ ਕਰਦੇ ਨਹੀਂ। ਅੱਗੇ 2.5 ਸਾਲਾਂ 'ਚ ਜਮਾਂ ਨਹੀਂ ਬੋਲਿਆ ਕੋਈ ਵੀ ਇਹਨਾਂ ਦਾ, ਜਦੋਂ ਕਿ 7 ਨੁਮਾਇੰਦੇ ਇਹਨਾਂ ਨੇ ਚੁਣ ਕੇ ਭੇਜੇ। ਬਾਬਾ ਜੀ ਨੇ ਤਾਂ, ਸੀਚੇਵਾਲ ਜੀ ਨੇ ਤਾਂ ਬੋਲਣਾ ਹੀ ਕੀ ਸੀਗਾ। ਜੇ ਕਿਸੇ ਤੁਸੀਂ ਸਾਰਿਆਂ ਦੀ ਉਹ ਦੇਖ ਲਓ, ਜੇ ਜਿਹੜਾ ਸੰਸਦ 'ਚ ਲਾਈਵ ਚੱਲਦਾ, ਸਭ ਆਪੋ ਆਪਣੀ ਗੱਲ ਕਰਦੇ ਸਟੇਟ ਦੀ, ਪਰ ਇਹਨਾਂ ਦੇ ਜਿਹੜੇ 7 ਸੀਗੇ ਇਹਨਾਂ ਨੇ ਕਦੇ ਵੀ ਗੱਲ ਨਹੀਂ ਕੀਤੀ ਗੀ। ਹੁਣ ਸਰਪੰਚੀ ਦੀਆਂ ਵੋਟਾਂ ਰੱਦ ਪਹਿਲਾਂ ਇਹਨਾਂ ਨੇ ਆਪ ਕੀਤੀਆਂ, ਜਿਹੜਾ ਪਿੰਡਾਂ ਦਾ ਕੰਮ ਸੀ ਉਹ ਰੋਕਿਆ। ਹੁਣ ਫੇਰ ਦਾ ਆਹ ਚੋਣ ਜਾਬਤਾ ਕਦੋਂ ਦਾ ਲੱਗਾ ਏ, ਫੇਰ ਕੰਮ ਰੁਕਿਆ ਪਿਆ। ਪਿੱਛੇ ਟਾਈਮ ਕਿਹੜਾ ਰਹਿ ਜੂਗਾ ਇਹਨਾਂ ਦੇ ਕਰਾਉਣ ਵਾਸਤੇ?
ਹੂੰ ਹੂੰ ਹੂੰ
ਇਹ ਵੀ ਤਾਂ ਦੇਖਣ ਵਾਲੀ ਗੱਲ ਹੈ ਨਾ ਵੀ ਹਾਂ ਵੀ ਤੁਹਾਡੇ ਕੋਲ ਕੰਮ ਕਰਨ ਨੂੰ ਜਿਹੜੇ, ਚੱਲ ਠੀਕ ਹੈ, ਜਿਹੜਾ ਸੈਂਟਰ ਦੇ ਪੈਸੇ ਨਾਲ ਹੋਣਾ ਉਹ ਤਾਂ ਹੋਣਾ ਹੀ ਹੋਣਾ, ਜਿਹੜੇ ਤੁਹਾਡੇ ਲੋਕਲ ਪੈਸੇ ਸਟੇਟ ਦੇ ਪੈਸੇ ਨਾਲ ਹੋਣਾ ਤੁਸੀਂ ਉਹ ਤਾਂ ਕੰਮ ਕਰਾਓ। ਜਿਹੜੇ ਲੋਕਲ ਆ, ਜਿਹੜੇ ਪਿੰਡਾਂ ਦੇ ਹੋਣੇ ਆ ਜਾਂ ਕੁਝ ਵੀ ਹੋਣਾ ਹੈ, ਤੁਸੀਂ ਉਹ ਵੀ ਨਹੀਂ ਕਰਾ ਰਹੇ ਕਿ ਕਿਸੇ ਪਾਸੇ ਵੀ ਜਿੱਥੇ ਰੈਲੀ ਹੁੰਦੀ ਬਸ ਉੱਥੇ।
ਐਕਚੁਅਲੀ ਬਲੌਰ ਸਿੰਘ ਜੀ, ਦੋ ਤਿੰਨ ਵੱਡੀਆਂ ਸਕੀਮਾਂ ਹੀ ਹੁੰਦੀਆਂ ਵਾ। ਇੱਕ ਤੇ ਪੇਂਡੂ ਸੜਕਾਂ ਜਿਹੜੀਆਂ ਵਾ, ਲਿੰਕ ਰੋਡ, ਉਹਨਾਂ ਦੀ ਮੁਰੰਮਤ, ਉਹ ਹਰ 6 ਸਾਲ ਬਾਅਦ ਮੁਰੰਮਤ ਹੁੰਦੀ ਹੈ ਜੋ ਸਿਸਟਮ ਬਣਿਆ ਹੁੰਦਾ ਵਾ। ਤੇ ਜੇ ਪੈਸਾ ਨਾ ਆਵੇ ਤੇ ਜੇ ਮੁਰੰਮਤ ਨਾ ਹੋਵੇ ਤੇ ਤੁਸੀਂ ਵੇਖ ਹੀ ਲਓ ਯਾਰ ਕਿ ਇਸ ਵੇਲੇ ਕੀ ਹਾਲਤ ਆ। ਤੇ ਦੂਸਰਾ ਜਿਹੜਾ ਸਿੱਖਿਆ ਵਾਸਤੇ, ਐਕਚੁਅਲੀ ਮੇਰਾ ਆਪਣਾ ਤਜਰਬਾ ਵਾ ਕਿ ਬਹੁਤਾ ਪੈਸਾ ਜਿਹੜਾ ਵਾ ਉਹ ਕੇਂਦਰ ਤੋਂ ਹੀ ਆ ਰਿਹਾ ਵਾ ਹੁਣ, ਔਰ ਜੋ ਕੇਂਦਰ ਤੋਂ ਪੈਸਾ ਰੁਕ ਜਾਵੇ ਤੇ ਫਿਰ ਵਿਕਾਸ ਨਹੀਂ ਹੁੰਦਾ।
ਹਾਂਜੀ, ਪਰ ਇਹਨਾਂ ਨੂੰ ਜਿਹੜੇ 7 ਸੀ, ਸੱਤਾਂ ਨੂੰ ਇਕੱਠੇ ਹੋ ਕੇ ਬੋਲਣਾ ਤਾਂ ਚਾਹੀਦਾ ਸੀ ਨਾ ਜੇ ਪੰਜਾਬ ਦਾ ਵਿਕਾਸ ਰੁਕਿਆ ਏ।
ਮੈਂ ਬਿਲਕੁਲ ਸਹਿਮਤ ਹਾਂ।
ਇਹ ਤਾਂ ਨਹੀਂ ਵੀ, ਹਾਂਜੀ, ਇਹ ਤਾਂ ਨਹੀਂ ਵੀ ਇਹਨਾਂ ਨੇ ਬਸ ਇਕੱਲੇ ਰੈਲੀਆਂ ਵਾਸਤੇ ਬੰਦੇ ਰੱਖਿਆ ਵੀ ਹਾਂਜੀ ਸਾਡਾ ਰਾਘਵ ਚੱਢਾ ਆ ਗਿਆ, ਸਾਡਾ ਸੰਦੀਪ ਪਾਠਕ ਆ ਗਿਆ, ਵੀ ਇਹ ਮੈਂ ਇੱਥੇ ਰੈਲੀਆਂ 'ਚ ਹੀ ਇਕੱਲਾ ਆਉਣਾ। ਉੱਥੇ ਬੋਲਣ ਵਾਸਤੇ ਇਹਨਾਂ ਨੇ ਭੇਜਿਆ ਤਾਂ ਉਹ ਉੱਥੇ ਬੋਲਣ।
ਮੈਂ ਬਿਲਕੁਲ ਸਹਿਮਤ ਹਾਂ। Thank you ਬਲੌਰ ਸਿੰਘ ਜੀ। ਕਿੱਥੋਂ ਕਿੱਥੋਂ ਕਾਲ ਕਰ ਰਹੇ ਤੁਸੀਂ?
ਇੱਕ ਮਿੰਟ ਜੀ, ਕੇਜਰੀਵਾਲ ਗ੍ਰਿਫਤਾਰ ਹੋਇਆ, ਸਾਰੇ ਉੱਥੇ ਗਏ ਨਾ। ਤੁਸੀਂ ਸਾਰੇ ਐਮਪੀ ਦੇ ਐਮਪੀ ਆਪਦੇ 92 ਲੈ ਕੇ ਜਾ ਕੇ ਉੱਥੇ ਸੰਸਦ ਦੇ ਸਾਹਮਣੇ ਖੜੋ ਵੀ ਸਾਡਾ ਫੰਡ ਰੋਕਿਆ।
ਬਹੁਤ ਇੰਟਰਸਟਿੰਗ ਪੁਆਇੰਟ ਤੁਸੀਂ ਰੇਜ਼ ਕੀਤਾ ਕਿ ਇੱਕ ਲੀਡਰ ਦੀ ਗ੍ਰਿਫਤਾਰੀ ਦਾ ਵਿਰੋਧ ਸਾਰਿਆਂ ਨੇ ਕੀਤਾ, ਲੇਕਿਨ ਪੰਜਾਬ ਨੂੰ ਜਿਹੜੇ ਫੰਡ ਨਹੀਂ ਮਿਲ ਰਹੇ ਉਹਦਾ ਵਿਰੋਧ ਨਹੀਂ ਕਰ ਰਹੇ।
ਤੁਸੀਂ ਉੱਥੇ ਕਿਉਂ ਨਹੀਂ ਧਰਨਾ ਦਿੰਦੇ? ਹਾਂ, ਉਦੋਂ ਕਿਉਂ ਨਹੀਂ ਗਏ? ਕੋਈ ਵੀ ਨਹੀਂ ਗਿਆ ਉੱਥੇ, ਹਨਾ?
ਮਿਹਰਬਾਨੀ, thank you ਬਲੌਰ ਸਿੰਘ ਜੀ।